दिलचस्पी थी कि असें इक बीतल बकरी रक्खिए।
ਹੂੰ
में ओह् ही रक्खियां, फ्ही इक रक्खी, दो रक्खे, अज्ज मेरे कोल ज़्यादा नहीं होंगे तो बीह् पं'जी जां त्रीह् नग हैं।
ਹਾਂ, ਜੰਮੂ ਦੇ ਜਿੰਨੇ ਵੀ ਕਸਟਮਰ ਆ, ਕਸ਼ਮੀਰ ਦੇ ਵੀ ਹੈਗੇ ਆ, ਲੇਹ ਲਦਾਖ ਦੇ, ਜੋ ਮੈਨੂੰ ਫੋਨ ਵਗੈਰਾ ਲਾਉਂਦੇ, ਜਿੰਨੇ ਵੀ ਲਾਉਂਦੇ ਆ, ਆਪਣੇ ਫਾਰਮ ਤੇ ਆ ਕੇ ਇੱਥੇ ਵਿਜ਼ਿਟ ਕਰੋ।
ਹੂੰ ਹੂੰ ਹੂੰ
ਘੱਟੋ ਘੱਟ ਪੰਜਾਹ ਸੌ ਬੱਕਰੀ ਰੱਖਣੀ ਹੈ ਆਪਣੇ।
ਠੀਕ ਹੈ।
ਹਾਂਜੀ।
ਇਕਤਾਲੀ ਹਾਈਟ ਦੀ ਬੱਕਰੀ ਆ, ਇਕਤਾਲੀ ਹਾਈਟ ਦੀ ਬੱਕਰੀ, ਇਕਤਾਲੀ ਇੰਚ ਹਾਈਟ ਦੀ ਬੱਕਰੀ।
ਚਾਲੀ।
ਦੇਖੋ ਇਹਦੇ ਥੱਲੇ ਬੱਚਾ।
ਠੀਕ।
ਵਕਤ ਜੰਮੂ ਦਾ ਸਭ ਤੋਂ ਵੱਡਾ ਬੀਟਲ ਦਾ ਫਾਰਮ ਆਪਣੇ ਕੋਲ ਆ।
ਹੂੰ
ਇੱਥੋਂ ਸਸਤੀ ਤੋਂ ਸਸਤੀ ਬੱਕਰੀ ਮੈਂ ਦਊਂਗਾ। ਫਾਰਮ ਦੇ ਵਿੱਚੋਂ ਇੱਥੋਂ ਲੈ ਕੇ ਜਾਊਗਾ ਦਸ ਹਜ਼ਾਰ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਇਹ ਜਿਹੀਆਂ ਪੱਠਾਂ ਲਓ ਦਾ ਜਾਂ ਚਾਲੀ ਹਜ਼ਾਰ ਦਾ ਨੁਕਸਾਨ ਹੁੰਦਾ, ਉਹਨੂੰ ਲਿਖ ਕੇ ਰੱਖੋ ਇੱਕ ਪਾਸੇ, ਸਾਨੂੰ ਫਾਰਮ ਦੇ ਵਿੱਚ ਇੰਨਾ ਲਾਸ ਹੋਇਆ।
ਹੂੰ ਹਾਂ ਹਾਂ ਹੂੰ।
ਜਿਹੜਾ ਬੰਦਾ ਨਾਲ ਚੱਲ ਰਿਹਾ, ਪਹਿਲਾਂ ਉਹ ਚਾਲੀ ਹਜ਼ਾਰ ਦਾ ਲਾਸ ਪੂਰਾ ਕਰਵਾਵਾਂ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਆਪਾਂ ਪਹੁੰਚੇ ਹੋਏ ਹਾਂ ਜੰਮੂ ਦੇ ਵਿੱਚ ਸਭ ਤੋਂ ਵੱਡੇ ਗੋਟ ਫਾਰਮ ਦੇ ਵਿੱਚ, ਜਿਹਦੇ ਵਿੱਚ ਬੱਕਰੇ ਬੱਕਰੀਆਂ ਬਹੁਤ ਵਧੀਆ ਕੁਆਲਿਟੀ ਦੇ ਨੇ। ਵੱਡੀ ਗੱਲਬਾਤ ਕੀ ਹੈ, ਇਸ ਫਾਰਮ ਨੂੰ ਚਲਾਉਣ ਵਾਲੇ ਵੀਰ ਵੀ ਮਿਹਨਤੀ ਨੇ ਤੇ ਨਾਲ ਦੀ ਨਾਲ ਰਿਆਸਤ ਖਾਨ ਜੋ ਕਿ ਇਹਨਾਂ ਨੂੰ ਬੱਕਰੇ ਬੱਕਰੀਆਂ ਪ੍ਰੋਵਾਈਡ ਕਰਾਉਂਦੇ ਨੇਗੇ, ਚੰਗੀ ਕੁਆਲਿਟੀ ਇਹਨਾਂ ਨੂੰ ਦਿੰਦੇ ਨੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋਗੇ ਹਨਾ। ਪੂਰੀ ਗੱਲਬਾਤ ਕਰਦੇ ਹਾਂ ਆਪਾਂ ਇਹਨਾਂ ਦੇ ਨਾਲ ਵੀ ਜੰਮੂ ਦੇ ਵਿੱਚ ਕੀ ਕੀ ਨਵੀਂ ਚੀਜ਼ ਲੈ ਕੇ ਆ ਰਹੇ ਨੇ, ਕਿੱਦਾਂ ਦਾ ਪ੍ਰੋਸੈਸ ਰਹਿਣ ਵਾਲਾ ਜੰਮੂ ਦੇ ਵਿੱਚ, ਜਾਂ ਜੰਮੂ ਦੇ ਜਿਹੜੇ ਵੀਰ ਇਹਨਾਂ ਤੋਂ ਬੱਕਰੀਆਂ ਖਰੀਦਣਗੇ ਕਿਵੇਂ ਖਰੀਦਣਗੇ, ਸਾਰੀ ਗੱਲਬਾਤ ਆਪਾਂ ਇਹਨਾਂ ਦੇ ਨਾਲ ਹੀ ਕਰਨੀ ਆ।
ਹਾਂ ਫੜਿਓ ਜੀ।
ਰਿਆਸਤ ਖਾਨ ਜੀ, ਸਵਾਗਤ ਹੈ ਜੀ ਤੁਹਾਡਾ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ
ਅਸਲਾਮ ਵਾਲੇਕੁਮ ਵਰਹਿਮਤੁল্ਲਾਹ ਵਬਰਕਾਤੁਹੂ, ਆਦਾਬ। ਮਾਸ਼ਾਅੱਲਾ। ਜਿਵੇਂ ਤਰਸੇਮ ਬਾਈ, ਪਹਿਲਾਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ILTI Lana ਚੈਨਲ ਦਾ, ILTI Lana ਟੀਮ ਦਾ, ਔਰ ਵੀ ਜੋ ਮਾਸ਼ਾਅੱਲਾ ਆਪਣੇ ਫਾਰਮ ਤੇ ਤੁਸੀਂ ਵਿਜ਼ਿਟ ਹੋਏ, ਇੱਥੇ ਫਾਰਮ ਕੀਤਾ।
ਜੀ।
ਜੋ ਕਵਰ ਕਰਨ ਦਾ ਮਕਸਦ ਇਹੀ ਹੈ ਤਰਸੇਮ ਬਾਈ, ਤੁਹਾਡੇ ਚੈਨਲ ਦੇ ਜ਼ਰੀਏ ਬਹੁਤ ਸਾਰੀਆਂ ਨਵੀਆਂ ਜਾਣਕਾਰੀਆਂ ਲੋਕਾਂ ਤੱਕ ਮਿਲਦੀਆਂ ਵਾ। ਹੁਣ ਵਾ ਅਕਸਰ ਬੇਸ਼ਤਰ ਕਹਿੰਦੇ ਰਿਆਸਤ ਖਾਨ ਦੇ ਫਾਰਮ ਬਹੁਤ ਚੱਲਦੇ, ਬਹੁਤ ਚੱਲਦੇ ਆ। ਮੈਂ ਨਾਲ ਦੀ ਨਾਲ ਦਿਖਾ ਰਿਹਾ ਵਾਂ, ਜੋ ਹੁਣ ਤੋਂ ਨਹੀਂ ਚਲਾ ਰਿਹਾ, ਘੱਟੋ ਘੱਟ ਵਿਜੇ ਬਾਈ ਮੇਰੇ ਨਾਲ ਤਿੰਨ ਚਾਰ ਸਾਲ ਤੋਂ ਜੁੜਿਆ ਹੋਇਆ ਔਰ ਸੇਲ ਪਰਚੇਜ ਦਾ ਕੰਮ ਇੱਥੋਂ ਰੱਖ ਕੇ ਮੈਂ ਚਲਾ ਰਿਹਾ ਵਾਂ।
ਹੂੰ ਹੂੰ
ਦੇਖੋ ਤਰਸੇਮ ਬਾਈ, ਗੱਲ ਕਹਿਣ ਤੇ ਔਰ ਅਮਲ ਕਰਨ ਦੇ ਵਿੱਚ ਫਰਕ ਹੁੰਦਾ।
ਹੂੰ
ਇੱਕ ਬੰਦਾ ਖਾਲੀ ਕਹਿੰਦਾ ਕਹਿੰਦਾ ਫਿਰੇ ਔਰ ਦੂਸਰਾ ਇੱਕ ਬੰਦਾ ਨਾਲ ਕਰਕੇ ਵੀ ਦਿਖਾਏ, ਇਹਦੇ ਵਿੱਚ ਫਰਕ ਹੁੰਦਾ।
ਹੂੰ ਸਹੀ ਆ।
ਹੁਣ ਇੱਥੋਂ ਮੈਂ ਮੈਂ ਇਸ ਵਕਤ ਇੱਕ ਚੀਜ਼ ਦਾਅਵੇ ਨਾਲ ਕਹਿ ਰਿਹਾ, ਜੋ ਇਹ ਇਸ ਵਕਤ ਜੰਮੂ ਦਾ ਸਭ ਤੋਂ ਵੱਡਾ ਬੀਟਲ ਦਾ ਫਾਰਮ ਆਪਣੇ ਕੋਲ ਆ।
ਹੂੰ ਹੂੰ
ਇੱਥੋਂ ਸਸਤੀ ਤੋਂ ਸਸਤੀ ਬੱਕਰੀ ਮੈਂ ਦਊਂਗਾ, ਇੱਥੋਂ ਬੈਠਾ ਬੈਠਾ ਸਾਰੇ ਜੰਮੂ ਨੂੰ ਆਸ-ਪਾਸ ਨੂੰ ਕਵਰ ਕਰੂੰਗਾ।
ਅੱਛਾ। ਹੂੰ
ਇੱਥੋਂ ਜਾ ਕੇ ਚਾਹੇ ਦਸ ਬ੍ਰਾਂਚਾਂ ਖੋਲ੍ਹਣ ਇਸ ਫਾਰਮ ਦੀਆਂ।
ਜੰਮੂ ਦੀ ਯਾਨੀ ਕਿ ਤੁਹਾਡੀ ਇਹ ਫਸਟ ਬ੍ਰਾਂਚ ਹੈ।
ਫਸਟ ਬ੍ਰਾਂਚ ਆ ਔਰ ਫਸਟ ਇਹ ਸੋਚ ਲਓ ਹੋਰ ਵੀ ਖੋਲਾਂਗੇ, ਪਰ ਇਸ ਫਾਰਮ ਦੇ ਥਰੂ ਹੀ ਖੋਲਾਂਗੇ।
ਹੂੰ
ਇਹ ਨਹੀਂ ਹੁੰਦਾ ਕਿ ਜਿੱਥੇ ਵੀ ਆਪਾਂ ਫਾਰਮ ਕਰੀਏ, ਜੋ ਬੰਦਾ ਆਪਣੇ ਤੇ ਟਰਸਟ ਕਰਦਾ, ਅੱਜ ਬੰਦੇ ਨੇ ਸੱਤ ਅੱਠ ਲੱਖ ਰੁਪਏ ਦਾ ਆਪਣੇ ਥਰੂ ਮਾਲ ਪਾਇਆ ਵਾ ਜਾਂ ਨਾਲ ਦੀ ਨਾਲ ਬੱਕਰੀਆਂ ਸੇਲ ਪਰਚੇਜ ਆਪਾਂ ਕਰ ਰਹੇ ਹਾਂ, ਤਾਂ ਉਸ ਬੰਦੇ ਨੂੰ ਆਪਾਂ ਪਹਿਲਾਂ ਪਹਿਲ ਦੇ ਆਧਾਰ ਤੇ ਰੱਖਣਾ ਆਪਣੇ ਵਾਸਤੇ ਜ਼ਰੂਰੀ ਆ।
ਠੀਕ ਹੈ। ਹੂੰ ਹੂੰ ਹੂੰ
ਐਂ ਨਹੀਂ ਕਿ ਕੱਲ੍ਹ ਨੂੰ ਮੇਰੇ ਕੋਲ ਹੋਰ ਵੀ ਬੰਦਾ ਆ ਕੇ ਕਹਿ ਸਕਦਾ ਜੀ ਮੈਂ ਵੀਹ ਲੱਖ ਦਾ ਚਾਹੇ ਚਾਲੀ ਲੱਖ ਦਾ ਮਾਲ ਪਾਵੇ, ਪਰ ਇੱਥੋਂ ਇਹ ਆਹ ਫਾਰਮ ਦੇ ਥਰੂ ਹੋ ਕੇ ਅਗਲੇ ਦਾ ਫਾਰਮ ਖੁੱਲੂਗਾ।
ਮੈਂ ਤਾਂ ਇੱਕ ਰਿਕੁਐਸਟ ਕਰਦਾ, ਜੰਮੂ ਦੇ ਵਿੱਚ ਜਿੰਨੇ ਵੀ ਬੰਦੇ ਆ ਆਪਣੇ ਫਾਰਮ ਤੇ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰੋ, ਪਤਾ ਲੱਗੂਗਾ ਇੱਥੇ ਬੱਕਰੀਆਂ ਦਾ ਕੀ ਰੇਟ ਆ।
ਹੂੰ
ਬੀਟਲ ਬੱਕਰੀ ਜੋ ਮੈਂ ਦਿੰਨਾ ਵਾ, ਜੰਗਲ ਦੀ ਬੱਕਰੀ, ਸਭ ਨੂੰ ਪਤਾ ਮੈਂ ਰਿਆਸਤ ਖਾਨ ਪੰਜਾਬ ਦੇ ਵਿੱਚ ਬੀਟਲ ਬੱਕਰੀ ਦੇ ਵਿੱਚ ਮਸ਼ਹੂਰ ਆ, ਆਲ ਇੰਡੀਆ ਦੇ ਵਿੱਚ ਵੀ ਮਸ਼ਹੂਰ ਆ। ਜੋ ਬੱਕਰੀ ਮੈਂ ਦਿੰਨਾ ਜੰਗਲ ਦੀ ਬੱਕਰੀ ਦਿੰਨਾ ਔਰ ਫਰੈਸ਼ ਮਾਲ ਦਿੰਨਾ, ਅਗਲੇ ਨੂੰ ਜੋ ਟੌਪ ਕੁਆਲਿਟੀ ਦੀ ਚੀਜ਼ ਦਿੰਨਾ ਵਾ, ਜੋ ਬੀਟਲ ਕਹਿੰਦੇ ਜਿਹਦੇ ਨਾਲ ਫਾਰਮ ਕਾਮਯਾਬ ਹੁੰਦਾ, ਵੀ ਉਹ ਚੀਜ਼ ਹੀ ਅਗਲੇ ਨੂੰ ਦਿੰਨਾ ਜੋ ਫਾਰਮ ਦੇ ਵਿੱਚ ਆਪਾਂ ਪਾਈਏ।
ਹੂੰ ਹੂੰ
ਮਤਲਬ ਇਸੇ ਤਰ੍ਹਾਂ ਬਾਈ ਜਿਵੇਂ ਹੁਣ ਮਾਸ਼ਾਅੱਲਾ ਦੇਖ ਰਹੇ ਆ, ਆਹ ਦੇਖੋ ਇਹ ਬਾਗ ਵਾਲੀ ਬਲੱਡ ਲਾਈਨ ਦਾ ਬੱਚਾ ਤਰਸੇਮ ਬਾਈ, ਬਾਗ ਵਾਲੀ ਬਲੱਡ ਲਾਈਨ ਜਾਵਰ ਦਾ ਬੱਚਾ ਇਹ, ਔਰ ਜਿਹਦੇ ਬੱਚੇ ਵੀਹ ਵੀਹ ਯਾਨੀ ਕਿ ਨਾਰਮਲ ਜਿਹੜੇ ਮਹੀਨੇ ਮਹੀਨੇ, ਹਾਂ ਡਾਇਰੈਕਟ ਬੱਚਾ ਜੀ ਇਹ ਬਾਗ ਵਾਲੀ ਬਲੱਡ ਲਾਈਨ ਦਾ ਬੱਚਾ ਹੈ, ਇਹ ਨਹੀਂ ਕਿ ਫੇਕ ਗੱਲ ਕਰ ਰਹੇ ਹਾਂ ਬਾਈ।
ਅੱਛਾ, ਜਾਵਰ ਦਾ ਡਾਇਰੈਕਟ ਬੱਚਾ। ਅੱਛਾ। ਹੂੰ ਹੂੰ
ਅੱਜ ਤੋਂ ਤਿੰਨ ਦੋ ਢਾਈ ਸਾਲ ਪਹਿਲਾਂ ਇਹ ਲੈ ਕੇ ਆਇਆ ਸੀ, ਉਸ ਵਕਤ ਅਠਾਰਾਂ ਹਜ਼ਾਰ ਦਾ ਖਰੀਦਿਆ ਸੀ, ਨਿੱਕਾ ਜਿਹਾ, ਜਿਵੇਂ ਛੋਟਾ ਜਿਹਾ ਬੱਚਾ ਲਾ ਲਓ ਤਿੰਨ ਚਾਰ ਮਹੀਨੇ ਦਾ, ਔਰ ਮਾਸ਼ਾਅੱਲਾ ਵਧੀਆ ਤਰੀਕੇ ਨਾਲ ਪਾਲਿਆ, ਮੋਟੇ ਮੋਟੇ ਹੱਡਾਂ ਪੈਰਾਂ ਦਾ।
ਹੂੰ ਓਕੇ। ਹੂੰ ਹੂੰ
ਇਹੋ ਜਿਹੇ ਬੱਚੇ ਅਗਰ ਆਪਾਂ ਇਸ ਫਾਰਮ ਤੋਂ ਲੈਣਾ ਚਾਹੁੰਦੇ ਆ ਤਾਂ ਆਪਣੇ ਫਾਰਮ ਤੇ ਤੁਹਾਨੂੰ ਆਉਣਾ ਹੀ ਪੈਣਾ।
ਹੂੰ
ਬਾਕੀ ਰਹੀ ਗੱਲ ਬੱਕਰੀਆਂ ਦੀ, ਤਰਸੇਮ ਬਾਈ ਤੁਹਾਨੂੰ ਨਾਲ ਨਾਲ ਬੱਕਰੀਆਂ ਤੁਹਾਨੂੰ ਮਾਲ ਦਿਖਾਉਣਾ ਜੋ ਮੈਂ ਮਾਲ ਪਾਇਆ ਹੋਇਆ ਇਸ ਫਾਰਮ ਦੇ ਵਿੱਚ।
ਹੂੰ
ਵਿਜੇ ਬਾਈ ਆ ਜਾਓ, ਪਹਿਲਾਂ ਮੈਂ ਥੋੜਾ ਮਾਲ ਦਿਖਾ ਦਾਂ, ਫਿਰ ਬਾਈ ਜੀ ਨਾਲ ਵੀ ਉਹ ਕਰਾਂਗੇ। ਆਹ ਦੇਖੋ ਜਿਵੇਂ ਆਹ ਬੱਕਰੀਆਂ ਇਸ ਵਕਤ ਵਿਜੇ ਬਾਈ ਖੜੇ ਆ, ਚਾਰ ਬੱਕਰੀਆਂ ਇਹਨਾਂ ਦੇ ਫਾਰਮ ਤੋਂ ਆਪਾਂ ਸੇਲ ਸਮਝ ਲੈ ਕਰ ਵੀ ਦਿੱਤੀਆਂ।
ਹੂੰ ਕਰ ਵੀ ਦਿੱਤੀਆਂ,
ਹਾਂ, ਚਾਰ ਬੱਕਰੀਆਂ ਸਮਝ ਲਓ ਐਨੀ ਟਾਈਮ ਆਰਡਰ ਦੇ ਮੁਤਾਬਕ ਜਾਣਗੀਆਂ ਕੱਲ ਨੂੰ।
ਯਾਨੀ ਕਿ ਕਮਾਈ ਹੋਣ ਲਾਤੀ।
ਔਰ ਹਾਂਜੀ, ਚਾਰ ਹੀ ਪੱਠਾਂ ਪਰਸੋਂ ਨੂੰ ਬੰਦਾ ਲੈਣ ਆਊਗਾ। ਉਹ ਜਿਹੜਾ ਫਾਰਮ ਘੱਟੋ ਘੱਟ ਫਾਰਮ ਦੇ ਵਿੱਚ ਇਸ ਵਕਤ ਜਿਹੜਾ ਮਾਲ ਆ ਸਮਝ ਲਓ ਤੀਹ ਤੀਹ ਪਲੱਸ ਜਾਨਵਰ ਹੈਗੇ ਆ ਬੱਕਰੇ ਸਮੇਤ।
ਠੀਕ। ਹੂੰ ਹੂੰ
ਤਾਂ ਵਿਜੇ ਬਾਈ ਨੂੰ ਵੀ ਤੁਸੀਂ ਐ ਨਹੀਂ ਗੱਲ ਇੱਕ ਖਾਲੀ ਐ ਨਹੀਂ ਹੁੰਦਾ ਵੀ ਮੇਰੇ ਮੂਹਰੇ ਹੀ ਬੋਲਣਾ, ਤਾਂ ਹਕੀਕਤ ਗੱਲ ਵੀ ਬੰਦੇ ਨੂੰ ਪੁੱਛ ਸਕਦੇ ਵੀ ਕਿਵੇਂ ਵੀ ਇਸ ਫਾਰਮ ਤੋਂ ਮਾਲ ਸੇਲ ਹੋਇਆ ਜਾਂ ਨਹੀਂ ਹੋਇਆ, ਇਹ ਵੀ ਚੀਜ਼ ਪੁੱਛ ਸਕਦੇ ਹੋ ਤੁਸੀਂ।
ਹੂੰ ਸਹੀ ਗੱਲ ਆ।
ਹਾਂ ਲਓ ਬਾਈ,
ਵਿਜੇ ਬਾਈ ਜੀ ਦੇ ਨਾਲ, ਵਿਜੇ ਸ਼ਰਮਾ ਜੀ ਦੇ ਨਾਲ ਗੱਲਬਾਤ ਕਰ ਦਿਆਂਗੇ ਆਪਾਂ। ਵਿਜੇ ਸ਼ਰਮਾ ਜੀ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਕਰਦੇ ਹਾਂ ਜਨਾਬ ਸਾਰਿਆਂ ਦਾ, ਨਮਸਕਾਰ ਹੈ ਸਾਰਿਆਂ ਨੂੰ।
ਅੱਛਾ, ਬਹੁਤ ਬਹੁਤ ਧੰਨਵਾਦ ਅਸੀਂ ਤੁਹਾਡਾ ਕਰਦੇ ਹਾਂ ਵੀ ਭਾਈ ਅਸੀਂ ਤੁਹਾਡੀ ਧਰਤੀ ਤੇ ਆਏ ਹਾਂ, ਤੁਹਾਡੇ ਫਾਰਮ ਤੇ ਵਿਜ਼ਿਟ ਕਰਨ ਆਏ ਹਾਂ। ਬਹੁਤ ਵਧੀਆ ਲੱਗਿਆ ਕਿ ਪਹਾੜੀ ਏਰੀਆ, ਵਧੀਆ ਵਾਦੀਆਂ ਨੇ, ਹਨਾ। ਤੇ ਸਾਨੂੰ ਇਹ ਦੱਸੋ ਵੀ ਖੇਤੀਬਾੜੀ ਦੇ ਨਾਲ ਤੁਸੀਂ ਇਹਨੂੰ ਕਿਵੇਂ ਹੈਂਡਲ ਕਰ ਰਹੇ ਹੋ?
ਹਾਂਜੀ ਹਾਂਜੀ।
ਪਹਿਲਾਂ ਇਦਾਂ ਹੀ ਗੱਲ।
ਇਹ ਫਾਰਮ ਬਣਾਇਆ ਹੋਇਆ, ਸਾਡੇ ਕੋਲ ਪੇੜ ਪੱਤੇ ਸਭ ਕੁਛ ਹੈਗੇ ਆ, ਨੀਰਾ ਬਰਸੀਨ ਸਭ ਕੁਛ ਪੰਜਾਬ ਤੋਂ ਮੰਗਵਾਇਆ ਹੋਇਆ ਅਸੀਂ, ਰਿਆਸਤ ਬਾਈ ਨੇ ਭੇਜਿਆ ਹੋਇਆ।
ਹਾਂ ਹਾਂ।
ਉਹਦੇ ਨਾਲ ਨਾਲ ਅਸੀਂ ਖੇਤੀਬਾੜੀ ਵੀ ਕਰਦੇ ਹਾਂ, ਨਾਲੇ ਇਹਨਾਂ ਨੂੰ ਸਾਂਭਦੇ ਹਾਂ ਜੀ।
ਕਿੰਨੀ ਖੇਤੀ ਕਰ ਰਹੇ ਹੋਗੇ?
ਇਸ ਵੇਲੇ ਸਾਡੇ ਕੋਲ ਹੋਣੀ ਹੈ ਬੱਤੀ ਤੇਤੀ ਕਨਾਲ।
ਬੱਤੀ ਤੇਤੀ ਕਨਾਲ, ਠੀਕ ਹੈ।
ਹਾਂਜੀ।
ਐਦਾਂ ਦੱਸੋ ਵੀ ਬੀਟਲ ਬੱਕਰੀ ਜਮਾ ਤੁਹਾਨੂੰ ਪ੍ਰੋਸੈਸ ਚ ਆ ਰਹੀ ਹੈ ਵੀ ਡਿਜ਼ਰਵ ਕਰ ਰਹੀ ਹੈਗੀ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਬਿਮਾਰੀ ਤੋਂ?
ਹਾਂ ਹਾਂ, ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ ਇੱਥੇ। ਨਹੀਂ, ਕੁਛ ਵੀ ਨਹੀਂ ਹਾਲੇ ਤੱਕ।
ਠੀਕ ਹੈ। ਕਦੇ ਇਹਨੂੰ ਪਾਲਣ 'ਚ ਕੋਈ ਖਿਆਈ ਆਈ ਹੈ ਦਿੱਕਤ?
ਨਹੀਂ, ਸਾਡੇ ਜਿਹੜੇ ਪੱਤੇ ਆ ਆਰਾਮ ਨਾਲ ਖਾਂਦੇ ਹੈ, ਕੋਈ ਇਹਦੇ 'ਚ ਦਿੱਕਤ ਨਹੀਂ ਹੈ।
ਅੱਛਾ, ਉਹ ਹੀ ਪੁੱਛਣਾ ਸੀ ਨਾ।
ਹਾਂਜੀ।
ਠੀਕ ਹੈ।
ਦੇਖੋ ਤਰਸੇਮ ਬਾਈ, ਮੈਂ ਇੱਕ ਚੀਜ਼ ਦੀ ਗੱਲ ਕਹਿਣਾ ਵੀ ਸ਼ੁਰੂ ਸ਼ੁਰੂ ਦੇ ਵਿੱਚ, ਜੋ ਖੁੱਲੀ ਗੱਲ ਕਹੂੰਗਾ, ਸ਼ੁਰੂ ਸ਼ੁਰੂ ਦੇ ਵਿੱਚ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਜ਼ਰੂਰ।
ਹੂੰ ਹੂੰ
ਜਿਵੇਂ ਇਹਨਾਂ ਦੇ ਇੱਕ ਫਾਦਰ ਸਾਹਿਬ ਆ, ਇਹਨਾਂ ਦਾ ਬਹੁਤ ਵੱਡਾ ਰੋਲ ਆ ਜੋ ਬੱਕਰੀਆਂ ਸਾਂਭਣ ਦੇ ਵਿੱਚ।
ਹੂੰ
ਜਿਵੇਂ ਇੱਥੇ ਮੈਂ ਬੀਟਲ ਛੱਡ ਕੇ ਗਿਆ ਵਾਂ, ਦੇਖੋ ਮੇਨ ਕੰਮ ਕੀ ਹੁੰਦਾ ਵਾ ਤਰਸੇਮ ਬਾਈ, ਬੀਟਲ ਮੈਂ ਖਰੀਦ ਕੇ ਦੇ ਸਕਦਾ, ਸਭ ਫਾਰਮਾਂ 'ਚ ਪਾ ਸਕਦਾ, ਮੇਰਾ ਜਿਹੜਾ ਕੰਮ ਆ ਮੈਂ ਕਰ ਦੂੰਗਾ।
ਹੂੰ
ਜਿਹੜੀ ਗਾਂ ਲਈ ਮਿਹਨਤ ਆ ਉਹ ਇਹ ਆ ਕਿ ਬੀਟਲ ਨੂੰ ਆਪਾਂ ਸਾਂਭਣਾ ਕਿਵੇਂ ਆ, ਬੱਕਰੀ ਨੂੰ ਆਪਾਂ ਸੰਭਾਲਣਾ ਕਿਵੇਂ ਆ, ਕਿਵੇਂ ਉਹਨੂੰ ਆਪਾਂ ਚਾਰਾ ਵਗੈਰਾ ਪਾਉਣਾ ਵਾ, ਕਿਸ ਅਗਰ ਉਹ ਥੋੜਾ ਬਿਮਾਰ ਵੀ ਹੋ ਜਾਏ।
ਹੂੰ
ਹੁਣ ਇਹਨਾਂ ਨੇ ਮੈਂ ਦੱਸਿਆ ਪਹਿਲਾਂ ਆਉਣ ਸਾਰ ਪੱਠਾਂ ਚਾਰ ਪੰਜ ਥੋੜੀਆਂ ਬਿਮਾਰ ਵੀ, ਜਿਵੇਂ ਆਪਾਂ ਕਹਿ ਦਈਏ ਸਟਰੈਂਥ ਵਿੱਚ ਆ ਜਾਂਦਾ ਹੁੰਦਾ ਪਸ਼ੂ, ਪਰ ਇਹਨਾਂ ਨੇ ਕੀ ਕੀਤਾ, ਫਟਕੜੀ ਨਾਲ ਉਹਨਾਂ ਦਾ ਚੰਗੀ ਤਰ੍ਹਾਂ ਮੂੰਹ ਧੋਇਆ ਔਰ ਕੱਪੜਾ ਜ਼ੁਕਾਮ ਵਗੈਰਾ ਸਾਫ਼ ਕਰ, ਯਾਨੀ ਕਿ ਇੱਕਦਮ ਜਿਹੜੇ ਪੱਠਾਂ ਮਾੜਾ ਮੋਟਾ ਸੁਸਤ ਸੀ ਇੱਕਦਮ ਉਹਨਾਂ ਨੂੰ ਸੰਭਾਲ ਲਿਆ।
ਹੂੰ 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 ਹੂੰ
ਐ ਨਹੀਂ ਕਿ ਦੇਖੋ ਬੱਕਰੀ ਬਿਮਾਰ ਹੁੰਦੀ ਹੈ, ਇਹੀ ਨਹੀਂ ਗੱਲ, ਮੌਕੇ ਤੇ ਅਗਰ ਨਾਲ ਦੀ ਨਾਲ ਆਪਾਂ ਕੇਅਰ ਕਰ ਲਈਏ ਬੱਕਰੀ ਦੀ ਤਾਂ ਬੱਕਰੀ ਉਹ ਉੱਠ ਖੜੂਗੀ।
ਹੂੰ
ਕਹਿੰਦੇ ਨਹੀਂ ਅਗਰ ਬੱਕਰੀ ਦੀ ਕੇਅਰ ਹੋ ਗਏ ਤਾਂ ਬੱਕਰੀ ਉਹ ਕਹਿੰਦੇ ਸਿਆਣੇ ਕਹਿੰਦੇ ਮਰੀ ਹੋਈ ਵੀ ਉੱਠ ਖੜਦੀ ਆ, ਔਰ ਅਗਰ ਬੱਕਰੀ ਦੀ ਕੇਅਰ ਨਹੀਂ ਹੋਊਗੀ, ਅਗਰ ਉਹ ਜਿਉਂਦੀ ਜਾਗਦੀ ਤੰਦਰੁਸਤ ਡਿੱਗ ਪਊਗੀ।
ਹੂੰ ਠੀਕ ਹੈ।
ਹਾਂਜੀ, ਇਹ ਖਾਸ ਕਰ ਹਾਂ ਆ ਲੈ
ਨਾਲ ਦੀ ਨਾਲ ਜਾਨਵਰ ਵੀ ਦਿਖਾ ਦਿਓ ਵੀ ਇਹ ਜੇ ਤੁਸੀਂ ਦੇ ਸਕਦੇ ਹੋਗੇ ਇੱਥੋਂ, ਕਿੰਨੀ ਹਾਈਟ ਦੇ ਹੋਣਗੇ ਤੁਹਾਡੇ ਕੋਲ ਜਿਹੜੇ ਤੁਸੀਂ ਇੱਥੋਂ ਦੇਵੋਗੇ, ਬੱਕਰੀ ਦੋਗੇ ਜਾਂ ਬੱਕਰਾ ਦੋਗੇ ਜਾਂ ਪੱਠ ਦੇਵੋਗੇ?
ਆ ਜਾਓ ਵਿਜੇ ਬਾਈ, ਆ ਲਓ ਜੀ ਤੁਹਾਨੂੰ ਦਿਖਾਉਣਾ ਮੈਂ, ਆ ਬੱਕਰੀ ਆ ਦੇਖੋ।
ਠੀਕ ਹੈ। ਹੂੰ ਕਿੰਨੀ ਹਾਈਟ ਵਾਲੀ ਦੋਗੇ ਜਾਂ?
ਹੂੰ ਲਓ ਜੀ, ਇਹ ਇਕਤਾਲੀ ਹਾਈਟ ਦੀ ਬੱਕਰੀ ਆ, ਇਕਤਾਲੀ ਹਾਈਟ ਦੀ ਬੱਕਰੀ, ਇਕਤਾਲੀ ਇੰਚ ਹਾਈਟ ਦੀ ਬੱਕਰੀ।
ਹਾਂ, ਚਾਲੀ।
ਦੇਖੋ ਇਹਦੇ ਥੱਲੇ ਬੱਚਾ, ਕਿਆ ਹੀ ਜ਼ਬਰਦਸਤ ਮਾਸ਼ਾਅੱਲਾ ਬੱਚਾ ਵਾ।
ਠੀਕ, ਓਕੇ। ਇਹ ਇਸ ਫਾਰਮ ਲਈ ਹੈ ਜਾਂ ਦੇਣੀ ਵੀ ਅੱਗੇ?
ਦੇਖੋ ਮੈਂ ਕਿਹਾ ਜੀ ਨਹੀਂ ਇਸ ਫਾਰਮ ਦੀ ਖਾਤਰ ਰੱਖਣੀ ਆਪਾਂ ਇਹ ਵਾਰ, ਇਹ ਮੈਂ ਵੇਚਣ ਨੂੰ ਮੈਂ ਵੀ ਵੇਚ ਸਕਦਾ ਸੀ, ਬਿਲਕੁਲ ਵਾਜਿਬ ਰੇਟ ਬਾਈ ਵਿਜੇ ਨੂੰ ਦੇ ਕੇ।
ਠੀਕ ਹੈ। ਹੂੰ
ਦੇਖੋ ਮੈਂ ਫਸਟ ਔਰ ਮੰਨ ਕੇ ਚੱਲ ਜੋ ਦਸ ਪੰਦਰਾਂ ਬੱਕਰੀਆਂ ਕੋਸਟ ਟੂ ਕੋਸਟ ਅਗਲੇ ਨੂੰ ਦਿੰਦਾ ਜੋ ਫਾਰਮ ਖੁਲਾਉਣ ਵਾਸਤੇ, ਮਤਲਬ ਜੋ ਅਗਲੇ ਨੂੰ ਆਪਾਂ ਬਿਲਕੁਲ ਨਫਾ ਨਹੀਂ, ਅਗਰ ਬਾਅਦ ਚ ਬੰਦੇ ਦਾ ਸੇਲ ਪਰਚੇਜ ਚੱਲਦਾ ਵਾ ਉਹਦੇ ਵਿੱਚ ਅਗਲੇ ਤੋਂ ਫਿਰ ਆਪਾਂ ਪ੍ਰੋਫਿਟ ਵੀ ਲਈਦਾ।
ਹੂੰ ਹੂੰ
ਆ ਮੱਖੀ ਚੀਨੀ ਪੱਠ ਆ, ਕੋਈ ਇੱਕ ਲੱਖ ਰੁਪਏ ਦੀ ਵੀ ਪੱਠ ਨਹੀਂ ਦਊਗਾ ਬਾਈ ਇਹ ਪੱਠ, ਇੰਨੀ ਜ਼ਬਰਦਸਤ ਪੱਠ ਆ, ਤੁਸੀਂ ਦੇਖ ਸਕਦੇ ਹੋ।
ਠੀਕ ਹੈ।
ਬਾਈ ਨੂੰ ਦਿੱਤੀ ਆ ਬਿਲਕੁਲ ਵਾਜਿਬ ਰੇਟ ਦੇ ਵਿੱਚ, ਬਿਲਕੁਲ ਜ਼ਬਰਦਸਤ। ਦੇਖੋ ਮੈਂ ਕਹਿੰਦਾ ਬੱਕਰੀਆਂ ਕਿਆ ਬਾਈ, ਆਹ ਤਾਂ ਸੈਂਤੀ ਇੰਚ ਹਾਈਟ ਆ ਚਾਰ ਦੰਦ ਦੇ ਵਿੱਚ ਬੱਕ।
ਕਿੰਨੀ ਕਿੰਨੀ ਹਾਈਟ ਦੀਆਂ ਨੇ ਆ? ਕਿੰਨੀ ਹਾਈਟ? ਗੱਭਣ ਵੀ ਹੋਊਗੀ?
ਮੈਂ ਕਹਿੰਦਾ ਹਾਂ ਗੱਭਣ ਆ ਜੀ ਗੱਭਣ। ਆਹ ਬੱਕਰੀ ਦੇਖੋ ਹਾਥੀ ਵਰਗੀ ਬੱਕਰੀ ਆ, ਦੇਖੋ ਜ਼ਬਰਦਸਤ।
ਹੂੰ
ਲਓ
ਸਹੀ ਗੱਲ ਆ।
ਦੇਖੋ ਲਾਲ ਬੱਕਰੀ ਬਹੁਤ ਜ਼ਬਰਦਸਤ, ਇੱਕ ਨੰਬਰ ਚੀਜ਼, ਇੱਕ ਨੰਬਰ ਚੀਜ਼ ਇਹਨੂੰ ਕਹਿੰਦੇ ਬੱਕਰੀ, ਇਹਨੂੰ ਕਹਿੰਦੇ ਬੱਕਰੀ।
ਠੀਕ ਹੈ।
ਇਹ ਸਮਝ ਲੈ ਤੀਜੇ ਸੂਏ ਆ, ਇੱਕ ਮਹੀਨੇ ਦੇ ਵਿੱਚ ਇਹਨੇ ਬੱਚਾ ਦੇ ਦੇਣਾ। ਦੇਖੋ ਮੈਂ ਜ਼ਿਆਦਾਤਰ ਇਸ ਫਾਰਮ ਦੇ ਵਿੱਚ ਉਹ ਮਾਲ ਪਾ ਕੇ ਦਿੱਤਾ ਜੋ ਮੌਸਮ ਦੇ ਹਿਸਾਬ ਨਾਲ ਸਹੀ ਬੱਚਾ ਦੇਵੇ, ਕਿਉਂਕਿ ਇਸ ਵਕਤ ਜੋ ਅਗਰ ਮੰਨ ਕੇ ਚੱਲ ਬੱਕਰੀ ਬੱਚਾ ਦਊਗੀ, ਸੂਈ ਹੋਈ ਬੱਕਰੀ ਹੋਊਗੀ, ਉਹ ਕਈ ਸਰਦੀ ਦੇ ਵਿੱਚ ਕਾਰੀਗਰ ਵੀ ਬੰਦੇ ਕਈ ਵਾਰ ਫੇਲ ਹੋ ਜਾਂਦੇ ਆ ਬੱਚੇ ਸਾਂਭਣ ਦੇ ਵਿੱਚ, ਤਾਂ ਆਪਾਂ ਮਾਲ ਉਹੋ ਜਿਹਾ ਪਾਈਏ ਜਿਹੜੀ ਫਰਵਰੀ ਮਾਰਚ ਦੇ ਵਿੱਚ ਜਾ ਕੇ ਬੱਕਰੀ ਬੱਚਾ ਦੇਵੇ, ਤਾਂ ਕਿ ਉਸ ਟਾਈਮ ਮੌਸਮ ਵਧੀਆ ਹੋ ਜਾਂਦਾ, ਧੁੱਪਾਂ ਵਧੀਆ ਲੱਗ ਜਾਂਦੀਆਂ।
ਬੱਚਾ ਦੇ ਦੇਣਾ। ਹੂੰ ਹੂੰ ਠੀਕ ਹੈ ਜੀ। ਹੂੰ
ਅੱਛਾ ਆਪਣੀ ਗੱਲ ਵਿੱਚ ਰਹਿ ਗਈ ਸੀ, ਜਿਵੇਂ ਇਹਨਾਂ ਦੇ ਫਾਦਰ ਸਾਹਿਬ ਆ ਤਰਸੇਮ ਬਾਈ, ਬਹੁਤ ਚੰਗੇ ਤਰੀਕੇ ਨਾਲ ਸਾਂਭ ਸੰਭਾਲ ਕਰਦੇ ਆ।
ਹੂੰ ਹੂੰ।
ਕਈ ਵਾਰ ਬੰਦੇ ਪੁਰਾਣੇ ਬੰਦੇ ਦਾ ਤਜਰਬਾ ਹੁੰਦਾ। ਹੁਣ ਮੈਨੂੰ ਬੈਠੇ ਤੋਂ ਗੱਲਾਂ ਕਿ ਕਈ ਵਾਰ ਬੱਕਰੀਆਂ ਨੂੰ ਸਾਂਭ ਸੰਭਾਲ ਵਿੱਚ ਜਦੋਂ ਕੋਈ ਪੰਜ ਚਾਰ ਪੱਠਾਂ ਦੋ ਚਾਰ ਨਾ, ਕਈ ਵਾਰ ਬੰਦੇ ਢਿੱਲੇ ਮਿੱਸੇ ਹੋ ਜਾਂਦੇ ਆ, ਤਾਂ ਸਾਂਭ ਸੰਭਾਲ ਦੇ ਵਿੱਚ ਕਹਿੰਦਾ ਵੀ ਕਿੰਨੀ ਉਮਰ ਹੋ ਗਈ ਤੁਹਾਡੀ?
ਹੂੰ
ਸੱਤਰ ਸੱਤਰ ਦੇ ਕਰੀਬ ਹੋ ਗਿਆ, ਛਿਆਹਠ ਸਾਲ।
ਹਾਂ, ਛਿਆਹਠ ਸਾਲ ਉਮਰ ਹੋ ਗਈ।
ਤਾਂ ਦੱਸ ਕਿਵੇਂ ਕਿਵੇਂ ਸਾਂਭ ਸਾਂਭ ਸੰਭਾਲ ਕੀਤੀ ਤੁਸੀਂ ਜੀ?
ਉਹ ਪਹਿਲੇ ਉਹਨਾਂ ਨੂੰ ਥੋੜ੍ਹਾ ਸਰਦੀ ਜ਼ੁਕਾਮ ਹੋ ਗਿਆ ਤੇ ਦਵਾਈ ਵੀ ਮੰਗਾਈ, ਫਿਰ ਫਟਕੜੀ ਦਾ ਗਰਮ ਪਾਣੀ ਕਰੀਏ ਉਹਨਾਂ ਨੂੰ ਸਾਫ਼ ਸਫਾਈ ਕਰੀਏ, ਉਹਨਾਂ ਦਾ ਨੱਕ ਸ਼ੱਕ ਤੇ ਪੂਰਾ ਮੂੰਹ ਸ਼ੂੰਹ ਧੋ ਦਿੱਤਾ।
ਹੂੰ
ਭਲਾ ਹੁਣ ਤੋਂ ਬਿਲਕੁਲ ਵਧੀਆ ਨੇ, ਠੀਕ ਨੇ, ਸਭ ਪੱਤੇ ਪੁੱਤੇ ਖਾਈ ਜਾਂਦੀਆਂ ਨੇ, ਦਾਣਾ ਫੱਕਾ ਖਾਈ ਜਾਂਦੀਆਂ ਨੇ, ਭੋ ਭੁੱਸੜ ਜਿਹੜਾ ਦੇ ਦੇਣ ਉਹ ਵੀ ਖਾਈ ਜਾਂਦੀਆਂ ਨੇ। ਹੁਣ ਠੀਕ ਨੇ, ਹੁਣ ਕੋਈ ਐਸੇ ਕੋਈ ਪਰੇਸ਼ਾਨੀ ਨਹੀਂ ਹੈ। ਪਹਿਲੇ ਪਹਿਲੇ ਤਾਂ ਪਰੇਸ਼ਾਨੀ ਹੋਈ ਸਾਂਭਣੇ ਵਾਸਤੇ ਦੇਖਣਾ।
ਹੁਣ ਸੰਭਾਲਣਾ ਸਿੱਖ ਗਏ?
ਬਿਲਕੁਲ, ਮੈਂ ਇੰਜੈਕਸ਼ਨ ਵੀ ਲਾਉਣਾ, ਇਹਨੇ ਡਾਕਟਰ ਵੀ ਸੱਦਦਾ ਰਿਹਾ ਔਰ ਇੰਜੈਕਸ਼ਨ ਵੀ ਲਗਾਉਂਦਾ ਰਿਹਾ, ਮੈਂ ਖੁਦ ਵੀ ਲਾਈ ਲੈਂਦਾ ਹੁਣ ਇੰਜੈਕਸ਼ਨ।
ਅੱਛਾ, ਯਾਨੀ ਕਿ ਆਪ ਵੀ ਕੇਅਰ ਕਰ ਲੈਂਦੇ ਹੁਣ।
ਬਿਲ ਕੇਅਰ ਕਰਦੇ ਤਾਂ ਹੀ ਤਾਂ ਠੀਕ ਹੈ ਹੁਣ।
ਸਹੀ ਗੱਲ ਹੈ, ਬਹੁਤ
ਹਾਂ ਹਾਂ,
ਹਾਂ ਬਿਲਕੁਲ ਬਿਲਕੁਲ,
ਵਧੀਆ ਗੱਲ ਹੈ ਵੀ ਇਹ ਕੇਅਰ ਕਰ।
ਕੇਅਰ ਨਹੀਂ ਕੀਤੇ ਦੇ ਹੁੰਦੇ ਤਾਂ ਅੱਜ ਫਿਰ ਪਰੇਸ਼ਾਨੀ ਖੜੀ ਹੋ ਜਾਣੀ ਸੀ।
ਹੂੰ ਰੋਜ਼ ਡਾਕਟਰ ਦੇ ਹੱਥਾਂ ਨਹੀਂ ਝਾਕਣ ਨਾਲੋਂ ਆਪ ਹੀ ਹੱਥ ਲਾ ਲਾ।
ਨਾ ਨਾ,
ਨਾ ਨਾ ਬਿਲਕੁਲ ਬਿਲਕੁਲ। ਦੇਖੋ
ਬਹੁਤ।
ਦੇਖੋ
ਕਿਸਾਨ, ਹਰ ਇੱਕ ਕਿਸਾਨ ਨੂੰ ਯਾਨੀ ਕਿ ਜਾਣਕਾਰੀ ਰੱਖਣੀ ਚਾਹੀਦੀ ਹੈ ਇਸ ਚੀਜ਼ ਬਾਰੇ, ਐ ਨਹੀਂ ਕਿ ਜ਼ਰੂਰੀ ਡਾਕਟਰ ਤੇ ਡਿਪੈਂਡ ਹੋਵੇ ਬੰਦਾ, ਹਨਾ।
ਹੂੰ ਹੂੰ
ऐसा ऐसा नहीं है, जैसा कि मैं बैल भी रखे हैं, मैं गाय भी रखी है, मैं उनकी भी जानकारी रखना और इंदे अगर बिल्कुल अगर जान नहीं रखेंगे तो फिर इन्हें सेहतमंद रहना कि'यां।
ਹੂੰ ਹੂੰ ਬੱਕਰੀ ਤਾਂ ਨਹੀਂ ਪਹਿਲਾਂ ਰੱਖਦੇ ਸੀ?
पहले नहीं, मैं पहले शुरुआत की ही, पहले बकरियां रखी दो, फिर कुछ नहीं चला कम्म कार तो मैं बेची दियां, फिर मैं वापस बकरी रखी, फिर ओह्दे बाद इक बकरा ले आया, फिर मैं वापस होर इक बकरी ले आया।
ਹਾਂ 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 ਹਾਂ,
मैं लगदा दो तिन्न चार जेह्ड़े न मैं आलरेडी पैह्लें अपने घर दे रखे हुए थे।
ਠੀਕ ਹੈ।
हाँ हाँ, हून इं'दे कन्नै जुड़ेआ ते चलो ठीक ऐ, बोला ये इ'नें दस्सी दित्ता कि ऐसा ऐसा कम्म करो, बीतल बकरियां रक्खो।
ਹੁਣ ਫਿਰ ਖਾਨ ਸਾਹਿਬ ਨੇ ਦਿੱਤਾ ਤੁਹਾਨੂੰ ਸਾਰਾ ਮਾਰ ਪਹਿਲਾਂ। ਹੂੰ
मैं बोला चलो ठीक ऐ, हाले बी मैं चार पंज रक्खी दियां ते होर दो चार जां दस होर किट्ठे करियै रक्खी लैंदे, तो हून के मैं ज़्यादा इं'दे च इंटरस्ट रक्खने लगा।
ठीक है।
हाँ जी,
जम्मू में फिर कैसा लगा बकरियां देख के?
ते
इतनी बड़ी बकरियां तो नहीं होंगी जम्मू में जो यहाँ की होंगी।
देखो जम्मू बिच जैसा देश जैसा देश वैसा भेस,
ਵਿਜੇ ਬਾਈ ਬੱਕਰੀ ਲੈ ਕੇ ਬੱਕਰੀਆਂ ਲੈ ਕੇ
हाँ
देश वैसा भेस, बकरियां हर कोई बंदा नहीं रखदा है।
हाँ
इक गल्ल, और दूई गल्ल क्या, ऐसी कोई वैरायटी दी बकरी नहीं मिलदी है।
ਹਾਂ
किसी ने आह्नी होएगी, असें दिलचस्पी थी कि असें इक बीतल बकरी रक्खिए, मैं ओही रक्खियां, फ्ही इक रक्खी, दो रक्खे, अज्ज मेरे कोल ज़्यादा नहीं होएगी तो बीह् पंजी जां त्रीह् नग हैं।
हम्म
ਹਾਂ ਤਰੀ ਆ ਗਏ।
हाँ ते
ਅੱਛਾ ਸੈਣ, ਜੋ ਜੋ ਬੱਕਰੀ ਆਪਾਂ ਤੁਹਾਨੂੰ ਦਿੱਤੀ ਹੈ, ਖੁਸ਼ ਹੋ? ਕਹਿੰਦਾ ਦੱਸੋ, ਆਹ ਦੱਸੋ ਕਿਵੇਂ ਬੱਕਰੀ ਪੂਰੀ ਹੈ ਨਾ?
हाँ जी, हाँ बिल, बिल्कुल खुश है, खुश है जी।
ਹਾਂ, ਫਾਈਟਡ ਬੱਕਰੀਆਂ ਜਿਵੇਂ ਦੱਸੀਆਂ।
हाँ हाँ।
ਅੱਛਾ ਤਰਸੇਮ ਬਾਈ, ਹੁਣ ਮੈਂ ਬਾਈ ਵਿਜੇ ਬਾਈ ਇਧਰ ਆ, ਤਰਸੇਮ ਬਾਈ, ਜੋ ਮੇਨ ਚੀਜ਼ ਆ ਤਰਸੇਮ ਬਾਈ ਸਾਂਭ ਸੰਭਾਲ ਵਾਲੀ ਵੀ ਹੋ ਗਈ ਆ।
ਹੂੰ
ਹੁਣ ਮੈਂ ਇੱਕ ਕਸਟਮਰਾਂ ਨੂੰ ਔਰ ਆਪਣੇ ਭਾਈ ਨੂੰ ਅਪੀਲ ਕਰਨਾ ਚਾਹੁੰਦਾ, ਜੰਮੂ ਦੇ ਜਿੰਨੇ ਵੀ ਕਸਟਮਰ ਆ, ਕਸ਼ਮੀਰ ਦੇ ਵੀ ਹੈਗੇ ਆ, ਲੇਹ ਲਦਾਖ ਦੇ, ਜੋ ਮੈਨੂੰ ਫੋਨ ਵਗੈਰਾ ਲਾਉਂਦੇ, ਜਿੰਨੇ ਵੀ ਲਾਉਂਦੇ ਆ, ਆਪਣੇ ਫਾਰਮ ਤੇ ਆ ਕੇ ਇੱਥੇ ਵਿਜ਼ਿਟ ਕਰੋ।
ਹੂੰ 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 ਯਾਨੀ ਕਿ ਇੱਥੇ ਆਉਣ ਡਾਇਰੈਕਟ।
ਇੱਥੇ ਆਉਣ, ਡਾਇਰੈਕਟ ਆਉਣ, ਇੱਥੋਂ ਮਾਲ ਹੀ ਉਹਨਾਂ ਨੂੰ ਮੈਂ ਸਪਲਾਈ ਕਰਕੇ ਦਊਂਗਾ, ਚਾਹੇ ਜਿਹੇ ਜਿਹਾ ਕਹਿਣਗੇ ਉਸ ਤਰੀਕੇ ਨਾਲ।
ਹੂੰ
ਅਗਰ ਪੱਠਾਂ ਲੈਣੀਆਂ, ਪੱਠਾਂ ਮਿਲਣੀਆਂ, ਜੋ ਗਰੰਟੀ ਸ਼ੁਦਾ ਮਾਲ ਹੋਊਗਾ। ਜਿਵੇਂ ਮੰਨ ਕੇ ਚਲੋ ਵਿਜੇ ਬਾਈ, ਆਜੋ ਤੁਹਾਨੂੰ ਦਿਖਾਉਣਾ। ਜਿਵੇਂ ਤਰਸੇਮ ਬਾਈ ਆਹ ਪੱਠਾਂ ਵਾ, ਛੋਟੀਆਂ ਪੱਠਾਂ, ਆਹ ਤੁਹਾਨੂੰ ਦਿਖਾਉਣਾ।
ਹੂੰ
ਆਹ ਦੇਖੋ ਛੋਟੀਆਂ ਪੱਠਾਂ, ਆਹ ਜ਼ਬਰਦਸਤ ਪੱਠਾਂ ਲਿਆ ਵੀ ਹੋਰ ਛੋਟੀਆਂ ਵਿਜੇ ਬਾਈ ਉਹ ਪੱਠਾਂ।
ਹੂੰ
ਅਗਰ ਆ ਫਾਰਮ ਦੇ ਵਿੱਚੋਂ ਇੱਥੋਂ ਲੈ ਕੇ ਜਾਊਗਾ ਦਸ ਹਜ਼ਾਰ, ਗਿਆਰਾਂ ਹਜ਼ਾਰ, ਬਾਰਾਂ ਹਜ਼ਾਰ, ਇਹ ਜਿਹੀਆਂ ਪੱਠਾਂ ਲਓ।
ਹੂੰ
ਆਹ ਦੇਖੋ ਜ਼ਬਰਦਸਤ ਪੱਠਾਂ, ਦੇਖੋ ਰੰਗ ਰੁੰਗ ਪੂਰੀਆਂ ਜ਼ਬਰਦਸਤ।
ਠੀਕ ਹੈ, ਯਾਨੀ ਕਿ ਉਹਨੂੰ ਐਡੀ ਦੂਰ ਭੱਜਣ ਦੀ ਲੋੜ ਨਹੀਂ।
ਅੱਜ ਮੈਂ ਵੱਡੀਆਂ ਪੱਠਾਂ ਲੋਕ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀਆਂ ਬਲੱਡ ਲਾਈਨ ਦੀਆਂ ਪੱਠਾਂ ਦੀਆਂ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ। ਆਹ ਲਓ, ਆਹ ਪੱਠਾਂ ਇਹਦੇ ਨਾਲ ਦੀ ਹੋਰ ਲੈ ਗਿਆ ਕਾਲੀ ਬਾਈ। ਦੇਖੋ ਬਹੁਤ ਜ਼ਬਰਦਸਤ ਪੱਠਾਂ, ਇਹ ਜਿਹੀਆਂ ਪੱਠਾਂ ਇੱਥੋਂ ਬੈਠੇ, ਯਾਨੀ ਕਿ ਉਹ ਜੰਮੂ ਦੇ ਵਿੱਚ ਹੀ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਆਪਾਂ ਓਕੇ।
ਠੀਕ ਹੈ ਜੀ,
ਹਾਂ, ਔਰ ਜੋ ਟੌਪ ਕੁਆਲਿਟੀ ਦੀਆਂ ਪੱਠਾਂ ਦੇਖੋ, ਫਾਰਮ ਜਿੱਥੇ ਹੋਰ ਬਹੁਤ ਬੰਦਿਆਂ ਨੇ ਕੀਤੇ ਹੋਣਗੇ, ਪਰ ਆਪਾਂ ਕਹਿੰਦੇ ਆਪਦਾ ਆਪਦਾ ਤਜਰਬਾ ਹਰੇਕ ਬੰਦੇ ਨੂੰ ਸ਼ੇਅਰ ਕਰਨਾ ਚਾਹੀਦਾ।
ਟੌਪ ਕੁਆਲਿਟੀ। ਹੂੰ
ਆਪਾਂ ਕਹਿੰਦੇ ਕਿਸੇ ਦਾ ਨੁਕਸਾਨ ਨਾ ਹੋਵੇ।
ਠੀਕ ਹੈ।
ਤਰਸੇਮ ਬਾਈ, ਆਪਾਂ ਵਾਧੇ ਵੱਲ ਨੂੰ ਬਾਅਦ ਚ ਆਪਾਂ ਜਾਣਾ ਪੈਂਦਾ, ਪਹਿਲਾਂ ਆਪਾਂ ਨੂੰ ਅਗਲਾ ਜਿਹੜਾ ਨੁਕਸਾਨ ਆ ਉਹਨੂੰ ਪੂਰਾ ਕਰੋ।
ਹੂੰ ਹੂੰ ਬਾਈ ਇੱਕ ਤੁਹਾਡੀ ਗੱਲ ਹੋਰ ਖਾਸੀਅਤ ਦੇਖੀ ਹੈਗੀ ਤੁਹਾਡੀ ਹੈ ਨਾ, ਤੁਸੀਂ ਐ ਨਹੀਂ ਹੈਗਾ ਵੀ ਬੰਦੇ ਨੂੰ ਇੱਕ ਵਾਰ ਮਾਲ ਵੇਚਿਆ ਵੀ ਪਰਾਂ ਹੋ ਗਏ, ਤੁਸੀਂ ਨਾਲ ਵੀ ਆਉਂਦੇ ਹੋਗੇ ਉਹਨਾਂ ਦੇ ਵੀ, ਯਾਨੀ ਕਿ ਬਾਅਦ ਚ ਵੀ ਖਬਰਸਾਰ ਲੈਂਦੇ ਰਹਿੰਦੇ ਹੋ, ਕਾਰਨ ਕੀ ਆ?
ਹੂੰ ਨਾ ਜੀ ਨਾ ਤਰਸੇਮ ਬਾਈ, ਦੇਖੋ ਅਗਰ ਬੰਦੇ ਦਾ ਵੀਹ ਹਜ਼ਾਰ ਦਾ ਜਾਂ ਚਾਲੀ ਹਜ਼ਾਰ ਦਾ ਨੁਕਸਾਨ ਹੁੰਦਾ, ਉਹਨੂੰ ਲਿਖ ਕੇ ਰੱਖੋ ਇੱਕ ਪਾਸੇ, ਸਾਨੂੰ ਫਾਰਮ ਦੇ ਵਿੱਚ ਇੰਨਾ ਲਾਸ ਹੋਇਆ।
ਹਾਂ ਹਾਂ ਹੂੰ
ਜਿਹੜਾ ਬੰਦਾ ਨਾਲ ਚੱਲ ਰਿਹਾ, ਪਹਿਲਾਂ ਉਹ ਚਾਲੀ ਹਜ਼ਾਰ ਦਾ ਲਾਸ ਪੂਰਾ ਕਰਵਾਵਾਂਗੇ, ਫਿਰ ਅਗਲਾ ਦੱਸੂਗਾ ਵੀ ਸਾਨੂੰ ਫਾਰਮ 'ਚੋਂ ਕਮਾਈ ਹੋਈ।
ਹੂੰ
ਜੇ ਅਗਰ ਇਹਨਾਂ ਦਾ ਕੋਈ ਨਗ ਲਾਸ ਵੀ ਹੁੰਦਾ ਦੋ ਇੱਕ ਦੋ ਤਿੰਨ, ਅਗਰ ਇਹਨਾਂ ਨੂੰ ਸਾ ਮੰਨ ਕੇ ਚੱਲੋ ਸਾਲ ਦੇ ਵਿੱਚ ਇਹਨਾਂ ਦੇ ਪ੍ਰੋਫਿਟ ਆਉਂਦਾ ਵਾ ਜਿਹੜਾ ਬੱਕਰੀਆਂ ਦਾ, ਅਗਰ ਉਹਨਾਂ ਦਾ ਲਾਸ ਹੋਇਆ, ਜਾਨਵਰ ਦਾ ਜਿਹੜਾ ਘਾਟਾ ਪੂਰਾ ਨਾ ਹੋਇਆ, ਫਿਰ ਕੋਈ ਫਾਰਮ ਕਰਨ ਦਾ ਫਾਇਦਾ ਨਹੀਂ ਹੈ।
ਠੀਕ ਹੈ। ਹੂੰ ਠੀਕ ਹੈ।
ਇਕੱਲਾ ਸਾਂਭ ਸੰਭਾਲ ਸ਼ੌਂਕ ਕਰਨਾ, ਜਾਂ ਮੰਨ ਕੇ ਚੱਲੋ ਬੰਦਾ ਕਹੇ ਜੀ ਬੱਕਰੀਆਂ ਆ ਜੀ ਸਾਡੇ ਕੋਲ ਬੱਕਰੀਆਂ ਰੱਖੀਆਂ ਬੀਟਲ, ਸਾਨੂੰ ਚਾਰ ਬੰਦੇ ਕਹਿਣਗੇ ਜੀ ਦੇਖੋ ਬੱਕਰੀਆਂ ਕਿੰਨੀਆਂ ਵੱਡੀਆਂ ਵੱਡੀਆਂ ਨੂੰ ਕਹਿਣਾ, ਅਗਰ ਆਪਾਂ ਨੂੰ ਆਮਦਨ ਨਹੀਂ ਹੈਗੀ, ਆਪਾਂ ਨੂੰ ਇਹਨਾਂ ਦਾ ਕੋਈ ਬੈਨੀਫਿਟ ਨਹੀਂ ਹੈਗਾ, ਤਾਂ ਆਪਾਂ ਨੂੰ ਇਹਨਾਂ ਕੋਈ ਉਹ ਫਾਇਦਾ ਨਹੀਂ ਹੈਗਾ ਬਾਈ, ਕੋਈ ਫਾਇਦਾ ਨਹੀਂ ਹੈ।
ਹੂੰ ਫਾਇਦਾ ਨਹੀਂ,
ਪਹਿਲਾਂ ਇਹਨਾਂ ਦਾ ਜੋ ਘਾਟਾ ਪਿਆ ਹੋਇਆ ਉਹ ਬੰਦਾ ਜਾਨਵਰ ਦਾ ਪੂਰਾ ਕਰਵਾਵੇ ਬਾਈ।
ਸਹੀ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਹਾਂ।
ਹੋਰ ਕੁਝ ਕਹਿਣਾ ਚਾਹੁੰਦੇ ਹੋਗੇ ਅਖੀਰ ਦੇ ਵਿੱਚ ਫਿਰ?
ਅਖੀਰ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਤਰਸੇਮ ਬਾਈ ਇੱਕ ਹੋਰ ਵੀ ਚੀਜ਼ ਕਰਾਂਗੇ। ਮੈਂ ਔਰ ਵਿਜੇ ਬਾਈ ਨੇ ਮੀਟਿੰਗ ਕੀਤੀ ਆ। ਆਪਣਾ ਹੈਗਾ ਬਹੁਤ ਵੱਡਾ ਫਾਰਮ, ਇੱਥੇ ਸਮਝ ਲਓ ਏਰੀਆ, ਇਹ ਤਾਂ ਛੋਟਾ ਹੀ ਥੋੜਾ ਹੀ ਏਰੀਆ ਆਪਾਂ ਕਵਰ ਕੀਤਾ ਇੱਕ ਕਨਾਲ ਦਾ ਹੋਣਾ।
ਹੂੰ ਹੂੰ
ਹੁਣ ਵਿਜੇ ਬਾਈ ਨੇ ਇਹ ਵੀ ਕਿਹਾ ਵਾ ਵੀ ਆਪਾਂ ਘੱਟੋ ਘੱਟ ਜਿਹੜੀ ਸਾਈਡ ਥੱਲੇ ਵਾਲੀ ਜਗ੍ਹਾ ਵੀ ਆਪਾਂ ਪੂਰੀ ਕਵਰ ਕਰਕੇ ਦੋ ਢਾਈ ਕਨਾਲਾਂ ਦੇ ਵਿੱਚ ਜਿਵੇਂ ਜਿਵੇਂ ਹੌਲੀ ਹੌਲੀ ਕਰਕੇ ਫਾਰਮ ਨੂੰ ਵਧਾਵਾਂਗੇ, ਔਰ ਇੱਥੇ ਟ੍ਰੇਨਿੰਗ ਵੀ ਰੱਖਾਂਗੇ ਆਪਾਂ, ਤਾਂ ਕਿ ਆਉਣ ਜਿਹੜੇ ਬੰਦਿਆਂ ਨੂੰ ਖਾਸ ਟ੍ਰੇਨਿੰਗ ਵਿੱਚ ਇਹ ਨਹੀਂ ਕਿ ਅਸੀਂ ਕਿਸੇ ਨੂੰ ਮੈਡੀਸਨ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ ਨੌਲੇਜ ਦੇਣੀ ਆ।
ਹੂੰ ਠੀਕ ਹੈ।
ਚਲੋ ਉਹ ਡਾਕਟਰੀ ਲੈਣ ਅਗਲਾ ਡਾਕਟਰ ਸੱਦਾਂਗੇ, ਉਹ ਆਪਦੀ ਨੌਲੇਜ ਦਊਗਾ। ਅਸੀਂ ਜਿਹੜੀ ਨੌਲੇਜ ਦੇਵਾਂਗੇ, ਦੱਸਾਂਗੇ ਅਗਲੇ ਨੂੰ ਬੀਟਲ ਬੱਕਰੀ ਕਿਸ ਨੂੰ ਕਹਿੰਦੇ ਆ।
ਹੂੰ
ਵੀ ਬੀਟਲ ਬੱਕਰੀ ਕਈ ਵਾਰ ਬੰਦਿਆਂ ਨੂੰ ਕੀ ਹੁੰਦਾ, ਦੇਸੀ ਬੱਕਰੀਆਂ ਦੇ ਕੇ ਉਹਨਾਂ ਨੂੰ ਬੀਟਲ ਦੱਸ ਦਿੰਦੇ ਆ, ਉਹ ਬੰਦੇ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤਰਸੇਮ ਬਾਈ।
ਹੂੰ ਹੂੰ
ਮੇਰੀ ਔਰ ਵਿਜੇ ਬਾਈ ਨਾਲ ਡਿਸਕਸ ਕੀਤੀ ਆ।
ਹੂੰ
ਵਿਜੇ ਬਾਈ ਉਹ ਦੱਸੋ ਕਿ ਆਪਾਂ ਫਾਰਮ ਨੂੰ ਕਿਵੇਂ ਅੱਗੇ ਜਾ ਕੇ ਵਧਾਉਣਾ ਵਾ।
ਅੱਗੇ ਵਧਾਉਣਾ ਆ, ਵੱਡਾ ਫਾਰਮ ਬਣਾਉਣਾ ਆ ਅਸੀਂ।
ਹਾਂ
ਹੂੰ
ਘੱਟੋ ਘੱਟ ਪੰਜਾਹ ਸੌ ਬੱਕਰੀ ਰੱਖਣੀ ਹੈ ਆਪਣੇ।
ਠੀਕ ਹੈ।
ਹਾਂਜੀ, ਨਾਲੇ ਟ੍ਰੇਨਿੰਗ ਵੀ ਦੇਵਾਂਗੇ, ਸੇਲ ਪਰਚੇਸ ਵੀ ਕਰਾਂਗੇ ਇੱਥੋਂ ਹੀ ਅਤੇ ਰਿਆਸਤ ਖਾਨ ਨਾਲ ਜੁੜੇ ਰਵਾਂਗੇ।
ਠੀਕ ਹੈ ਜੀ।
ਹਾਂ,
ਤੇ ਆਪਣੀ ਪ੍ਰੋਪਰ ਲੋਕੇਸ਼ਨ ਕਿਆ ਹੈਗੀ ਇੱਥੋਂ ਦੀ?
ਇਹ ਵਿਲੇਜ ਮਕਵਾਲ ਪੈਂਦਾ ਹੈ, ਤਹਿਸੀਲ ਸਾਡੀ ਰਾਮਕੋਟ ਹੈ, ਡਿਸਟ੍ਰਿਕਟ ਕਠੂਆ ਹੈ।
ਹੂੰ। ਡਿਸਟ੍ਰਿਕਟ ਕਠੂਆ।
ਹਾਂਜੀ ਹਾਂਜੀ।
ਠੀਕ ਹੈ। ਨੀਅਰ ਬੜਾ ਸ਼ਹਿਰ ਕਿਹੜਾ ਪੈ ਜਾਂਦਾ ਫਿਰ?
ਸ਼ਲਾ ਹੈ, ਸ਼ਲਾ, ਨਗਰੋਟਾ,
ਨੀਅਰ ਨਗਰੋਟਾ, ਨਗਰੋਟਾ
ਨਗਰੋਟਾ।
ਰਾਮਕੋਟ, ਹਾਂਜੀ, ਇਹ ਤਿੰਨ ਸ਼ਹਿਰ ਹੈ।
ਠੀਕ ਹੈ। ਤਿੰਨ ਸ਼ਹਿਰ ਹੈ।
ਹਾਂਜੀ ਹਾਂਜੀ।
ਆਪਣਾ ਕਿੰਨਾ ਪੈ ਜਾਂਦਾ ਇੱਥੋਂ?
ਇੱਥੋਂ ਪੰਜ ਛੇ ਕਿਲੋਮੀਟਰ ਹੀ ਹੈ।
ਇੱਥੋਂ ਦੇ ਪੰਜ ਛੇ ਕਿਲੋਮੀਟਰ।
ਪੰਜ ਛੇ ਕਿਲੋਮੀਟਰ ਵੱਡੇ ਸ਼ਹਿਰਾਂ ਤੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਅੰਤਰ ਸਿੰਘ ਬਾਈ, ਪਤਾ ਕੀ ਚੱਕਰ ਆ? ਹਾਂ, ਹਰੇਕ ਬੰਦੇ ਨੂੰ ਪਹਿਲਾਂ ਤਾਂ ਜੋ ਕੰਟੈਕਟ ਨੰਬਰ ਆਪਾਂ ਨੂੰ ਦਿੱਤਾ ਵਾ, ਪਹਿਲਾਂ ਥੋੜਾ ਕਈ ਵਾਰ ਬੰਦਿਆਂ ਤੋਂ ਫੋਨ ਨਹੀਂ ਅਟੈਂਡ ਹੁੰਦਾ।
ਹੂੰ ਹੂੰ
ਬਾਈ ਦਾ ਨੰਬਰ ਵੀ ਮੈਂ ਨਾਲ ਐਡ ਕਰਦਾ ਵੀਡੀਓ ਦੇ ਵਿੱਚ ਐਡ, ਤੁਹਾਨੂੰ ਬੇਨਤੀ ਕਰਦਾ ਵੀ ਐਡ ਕਰੋ ਜ਼ਰੂਰ।
ਹੂੰ ਜੀ।
ਤਾਂ ਮੇਰੇ ਨਾਲ ਕਈ ਵਾਰ ਸੰਪਰਕ ਨਹੀਂ ਹੁੰਦਾ ਤਾਂ ਬਾਈ ਨਾਲ ਸੰਪਰਕ ਕਰੇ। ਕੋਈ ਬੱਕਰੀ ਇਥੋਂ ਧੋਖੇ ਦਾ ਅਸੀਂ ਕੰਮ ਨਹੀਂ ਕਰਾਂਗੇ। ਅਗਰ ਕਿਸੇ ਦੀ ਬੱਕਰੀ ਕੋਈ ਖਾਲੀ ਨਿਕਲਦੀ ਆ, ਸਾਡੇ ਖਰਚੇ ਤੇ ਸਾਡੇ ਫਾਰਮ ਤੇ ਵਾਪਸ ਆਊਗੀ।
ਹੂੰ। ਓਕੇ।
ਇਹ ਨਹੀਂ ਹੈ ਕਿ ਵੀ ਅਸੀਂ ਬੱਕਰੀ ਦੇ ਦਈਏ, ਦੇਣ ਤੋਂ ਬਾਅਦ ਅਗਲੀ ਕੋਈ ਖਬਰ ਹਸਾਰ ਨਹੀਂ ਪੁੱਛਦੇ, ਇਹ ਨਹੀਂ ਹੋ ਸਕਦਾ।
ਹੂੰ
ਕੋਈ ਸਾਡੇ ਖਰਚੇ ਤੇ ਕੋਈ ਧੋਖਾ ਧੜੀ ਆ, ਜਿਹਨੂੰ ਛੱਤੀ ਇੰਚ ਹੈਡ ਕਹਿ ਕੇ ਦਵਾਂਗੇ ਛੱਤੀ ਸੀ ਮਿਲੂਗੀ, ਜਿਹਨੂੰ ਅਠੱਤੀ ਕਵਾਂਗੇ ਅਠੱਤੀ ਮਿਲੂਗੀ, ਚਾਲੀ ਚਾਲੀ ਮਿਲੂਗੀ, ਦੰਦ ਛੇ ਕਵਾਂਗੇ ਛੇ ਹੋਊਗਾ। ਐ ਨਹੀਂ ਕਵਾਂਗੇ ਉਧਰ ਛੇ ਕਹਿ ਕੇ ਭੇਜਿਆ। ਹੁਣ ਮੈਨੂੰ ਇੱਕ ਕਸਟਮਰ ਦਾ ਫੋਨ ਆਇਆ ਕਿ ਬੋਲਾ ਯਾਰ ਛੇ ਕਹਿ ਕੇ ਭੇਜਿਆ ਸੀ, ਓਏ ਅੱਠ ਨਿਕਲ ਗਈ, ਇਹ ਧੋਖਾ ਕਿ ਨਹੀਂ ਧੋਖਾ? ਮੈਂ ਕਿਹਾ ਮੇਰੇ ਹਿਸਾਬ ਨਾਲ ਇਹ ਧੋਖਾ ਵਾ, ਛੇ ਦਾ ਛੇ ਹੀ ਹੋਣਾ ਚਾਹੀਦਾ।
ਕੋਈ।
ਹਾਲਾਂਕਿ ਛੇ ਅੱਠ 'ਚ ਕੋਈ ਫਰਕ ਨਹੀਂ ਹੈਗਾ, ਮੈਂ ਨਹੀਂ ਫਰਕ ਮੰਨਦਾ, ਪਰ ਜੇ ਅਗਲੇ ਨੇ ਛੇ ਕਿਹਾ ਤਾਂ ਉਹ ਛੇ ਹੀ ਹੋਣੀ ਚਾਹੀਦੀ ਸੀ।
ਹੂੰ ਹੂੰ
ਤਾਂ ਹਾਈਟ ਜਿੰਨੀ ਆ ਉਨੀ ਉਨੀ ਦੱਸ ਕੇ ਭੇਜਾਂਗੇ। ਤਾਂ ਇਹੀ ਆਪਣੀ ਅਪੀਲ ਆ, ਜੰਮੂ ਔਰ ਲੇਹ ਲਦਾਖ, ਸ਼੍ਰੀਨਗਰ, ਪੁੰਛ, ਰਜੌਰੀ, ਸਭ ਜਿੰਨੇ ਕਸਟਮਰ ਆ ਆਪਣੇ ਫਾਰਮ ਤੇ ਇੱਥੇ ਵਿਜ਼ਿਟ ਕਰੋ ਔਰ ਚੰਗਾ ਮਾਲ ਆਪਾਂ ਦੇਵਾਂਗੇ।
ਹੂੰ
ਧੰਨਵਾਦ।
ਸਹੀ ਗੱਲ। ਤੇ ਬਹੁਤ ਬਹੁਤ।